ਅਸੀਂ ਅੱਜ ਤੁਹਾਨੂੰ ਲੈ ਕੇ ਆਏ ਹਾਂ ਫਾਜ਼ਿਲਕਾ ਦੇ ਪੁਰਾਤਨ ਸਰਕਾਰੀ ਪ੍ਰਾਇਮਰੀ ਸੁਲਤਾਨਪੁਰਾ ਸਮਾਰਟ School ਵਿਖੇ, ਜਿਹੜਾ School ਕਿਸੇ ਟਾਈਮ ਪੇੜ ਪੌਦਿਆਂ ਦੇ ਨਾਮ ਤੇ ਮਸ਼ਹੂਰ ਸੀ ਅਤੇ ਉਹੀ ਪੇੜ ਪੌਦੇ ਅੱਜ School ਦੇ ਗੇਟ ਤੇ ਚਿੱਤਰ ਬਣਾਏ ਗਏ ਹਨ। School ਦਾ ਉੱਪਰਲਾ ਦ੍ਰਿਸ਼ ਤੁਹਾਨੂੰ ਵਿਖਾ ਰਹੇ ਹਾਂ। ਇਹ ਨਿੰਮਾਂ ਦਾ ਦ੍ਰਿਸ਼ ਹੈ ਅਤੇ School ਬਹੁਤ ਵੱਡਾ ਹੁੰਦਾ ਸੀ। ਹੌਲੀ ਹੌਲੀ ਆਸੇ-ਪਾਸੇ ਘਰ ਬਣ ਗਏ, ਨਾਲ ਮੰਦਰ ਬਣ ਗਏ, ਗੁਰਦੁਆਰਾ ਬਣ ਗਏ ਜਾਂ ਧਰਮ ਸਥਾਨ ਬਣ ਗਏ। ਇਹ School ਛੋਟਾ ਹੋ ਗਿਆ ਤੇ ਇੱਥੇ ਬਣਨ ਵਾਲੀਆਂ ਬਣੀਆਂ ਨਿੰਮਾਂ ਦੀਵਾਰਾਂ ਦੇ ਵਿੱਚ ਆ ਗਈਆਂ ਜਾਂ ਦੂਸਰਿਆਂ ਦੇ ਹਿੱਸੇ ਆ ਗਈਆਂ। School ਦੇ ਮੌਜੂਦਾ ਸਟਾਫ ਨੇ School ਦੇ ਨਾਮ ਨੂੰ ਤਾਜ਼ਾ ਰੱਖਣ ਲਈ ਦੁਬਾਰਾ ਨਿੰਮਾਂ ਦੇ ਪੌਦੇ ਲਗਾਏ, ਨਿੰਮ ਦੇ ਪੌਦੇ ਲਗਾਏ ਅਤੇ ਨਿੰਮਾਂ ਵਾਲਾ School ਦਾ ਨਾਮ ਕਾਇਮ ਰੱਖਿਆ। ਸੁਲਤਾਨਪੁਰਾ School, ਜੋ ਕਿ ਭਾਰਤ Pakistan ਅੰਤਰਰਾਸ਼ਟਰੀ ਸਰਹੱਦ ਤੇ ਬਣੇ ਸ਼ਹਿਰ ਫਾਜ਼ਿਲਕਾ ਦੇ ਜੋਰਾ ਸਿੰਘ ਮਾਨਨਗਰ ਦੇ ਨਾਲ ਹੈ। ਇਹਨੂੰ ਨਈ ਆਬਾਦੀ ਵੀ ਕਿਹਾ ਜਾਂਦਾ ਹੈ ਜਾਂ ਆਬਾਦੀ Islamabad ਵੀ ਕਿਹਾ ਜਾਂਦਾ ਹੈ। Islamabad ਜੋ ਕਿ Pakistan ਦਾ ਸ਼ਹਿਰ ਹੈ। ਹਿੰਦੁਸਤਾਨ Pakistan ਬਣਨ ਤੋਂ ਪਹਿਲਾਂ ਇੱਥੇ ਲੋਕ ਰਹਿੰਦੇ ਸੀ ਤੇ ਨਵੀਂ ਆਬਾਦੀ Islamabad ਕਿਹਾ ਜਾਂਦਾ ਸੀ। ਹੋ ਸਕਦਾ ਹੈ ਵੀ Islamabad ਤੋਂ ਲੋਕ ਇੱਥੇ ਆ ਕੇ ਵਸੇ ਹੋਣ ਤੇ ਇਹਨੂੰ ਆਬਾਦੀ Islamabad ਦਾ ਨਾਮ ਦਿੱਤਾ ਗਿਆ ਹੈ। ਜੋ ਤੁਹਾਨੂੰ ਵਿਖਾ ਰਿਹਾ ਹਾਂ, ਇਹ ਉਸ School ਦਾ ਇੱਕ ਦ੍ਰਿਸ਼ ਹੈ, ਸਰਕਾਰੀ ਪ੍ਰਾਇਮਰੀ ਸਮਾਰਟ School ਸੁਲਤਾਨਪੁਰਾ ਫਾਜ਼ਿਲਕਾ, ਜਿੱਥੇ ਸੱਤ ਅਧਿਆਪਕ ਬੱਚਿਆਂ ਦੀ ਸੇਵਾ ਕਰ ਰਹੇ ਹਨ ਅਤੇ ਇੱਕ ਮੁੱਖ ਅਧਿਆਪਕ, ਯਾਨੀ ਕਿ ਕੁੱਲ ਅੱਠ ਅਧਿਆਪਕ। ਮੁੱਖ ਅਧਿਆਪਕ ਅਤੇ ਸਟਾਫ ਨੇ ਰਲ ਮਿਲ ਕੇ ਮਿਹਨਤ ਕੀਤੀ ਅਤੇ ਅੱਜ ਇੱਥੇ ਬੱਚਿਆਂ ਦੀ ਗਿਣਤੀ ਲਗਭਗ 250 ਦੇ ਨੇੜੇ ਹੈ। ਤੇ ਜੋ ਨਿੰਮਾਂ School ਅਧਿਆਪਕਾਂ ਵੱਲੋਂ ਲਗਾਈਆਂ ਗਈਆਂ, ਉਹ ਨਿੰਮਾਂ ਤੁਹਾਨੂੰ ਕੈਮਰਿਆਂ ਤੇ ਵਿਖਾ ਰਹੇ ਹਾਂ। ਕੈਮਰੇ ਤੇ ਵਿਖਾ ਰਹੇ ਹਾਂ ਵੀ School ਦੀਆਂ ਦੀਵਾਰਾਂ ਤੇ ਕਿਵੇਂ ਕਲਾਕ੍ਰਿਤੀ ਕੀਤੀ ਗਈ ਹੈ, ਬੱਚਿਆਂ ਨੂੰ ਕਿੱਦਾਂ ਪੜ੍ਹਾਈ ਵੱਲ ਮੋੜਿਆ ਜਾਂਦਾ ਹੈ, ਪੜ੍ਹਾਈ ਵੱਲ ਜੋੜਿਆ ਜਾਂਦਾ ਹੈ। ਭਾਰਤ ਦੇਸ਼ ਦਾ ਨਕਸ਼ਾ ਵੀ ਬਣਾਇਆ ਗਿਆ ਹੈ ਅਤੇ ਤਿਰੰਗਾ ਵੀ ਲਗਾਇਆ ਗਿਆ ਹੈ ਅਤੇ ਉੱਪਰ School ਦਾ ਨਾਂ ਵੀ ਲਿਖਿਆ ਹੋਇਆ ਹੈ। ਇਹ ਤੁਸੀਂ ਕੈਮਰੇ ਤੇ ਵੇਖ ਰਹੇ ਹੋ School ਦਾ ਅੰਦਰ ਦਾ ਦ੍ਰਿਸ਼, School ਦੇ ਵਿੱਚ ਨਿੰਮਾਂ ਜੋ ਲਗਾਈਆਂ ਗਈਆਂ ਨੇ ਉਸ ਦਾ ਦ੍ਰਿਸ਼ ਅਤੇ ਇੱਥੇ ਤੁਹਾਨੂੰ ਜੋ ਬੋਰਡ ਦਿਖਾਈ ਦੇ ਰਿਹਾ ਹੈ, ਇਹ School ਦੇ ਹੈੱਡ ਟੀਚਰ ਅਤੇ ਸਟਾਫ ਮੈਂਬਰਾਂ ਦਾ ਹੈ ਵੀ ਕਿਸ ਤਰ੍ਹਾਂ School ਮੁਖੀ ਨੇ School ਨੂੰ ਹਿੱਸਿਆਂ 'ਚ ਵੰਡਿਆ ਹੈ ਅਤੇ ਸਾਰਾ ਸਟਾਫ ਰਲ ਮਿਲ ਕੇ ਕੰਮ ਕਰਦਾ ਹੈ ਅਤੇ ਅੱਜ School ਦਾ ਨਾਮ ਦੁਬਾਰਾ ਸੁਰਖੀਆਂ ਵਿੱਚ ਹੈ। School ਦੇ ਬੱਚਿਆਂ ਲਈ ਹੱਥ ਧੋਣ ਲਈ ਬਹੁਤ ਵਧੀਆ ਪੱਥਰ ਤੇ ਘਰਾਂ ਵਰਗੇ ਵਾਸ਼ ਬੇਸਿਨ ਲੱਗੇ ਹੋਏ ਹਨ ਅਤੇ ਪਾਣੀ ਦੀਆਂ ਟੂਟੀਆਂ ਵੀ ਲੱਗੀਆਂ ਹੋਈਆਂ ਹਨ, ਜੋ ਤੁਹਾਨੂੰ ਸਕਰੀਨ ਤੇ ਵਿਖਾ ਰਹੇ ਹਾਂ। ਇਹ School ਦੀ ਵਧਾਈ ਦੇ ਪਾਤਰ ਹੈ। ਇੱਥੇ ਤੁਹਾਨੂੰ ਹੋਰ ਵਿਖਾ ਰਹੇ ਹਾਂ, School ਦੇ ਨਿੰਮਾਂ ਦੇ ਨਾਲ ਦੀਵਾਰਾਂ ਤੇ ਜੋ ਚਿੱਤਰ ਬਣਾਏ ਗਏ ਹਨ, ਉੱਥੇ ਇੱਕ ਇੰਜਣ ਬਣਾਇਆ ਗਿਆ ਹੈ ਜਿਸ ਤੇ School ਦਾ ਨਾਮ ਲਿਖਿਆ ਹੈ, School ਦੇ ਸਟਾਫ ਦਾ ਨਾਮ ਲਿਖਿਆ ਹੈ ਤੇ ਅੱਗੇ ਲਿਖਿਆ ਸੁਲਤਾਨਪੁਰਾ ਐਕਸਪ੍ਰੈਸ। ਉਸ ਦੇ ਮਗਰ ਛੋਟੇ ਛੋਟੇ ਡੱਬੇ ਬਣਾਏ ਗਏ ਹਨ, ਜਿਸ ਦੇ ਵਿੱਚ ਬੱਚਿਆਂ ਨੂੰ ਪੜ੍ਹਾਈ ਕਰਨਾ, ਬੱਚਿਆਂ ਨੂੰ ਸਮਾਜ ਵਿੱਚ ਵਿਚਰਨਾ, ਬੱਚਿਆਂ ਦਾ ਡਰੈਸ ਬਦਲਣਾ, ਨਹਾਣਾ, ਪੜ੍ਹਾਈ ਵੱਲ ਧਿਆਨ ਕਰਨਾ, ਖਾਣ ਪੀਣ ਵਾਲੀਆਂ ਵਸਤੂਆਂ ਕਿਵੇਂ ਹੋਣੀਆਂ ਚਾਹੀਦੀਆਂ ਹਨ ਅਤੇ ਇਹ ਸਾਰੀਆਂ ਬਰੀਕ ਬਰੀਕ ਜੋ ਚੀਜ਼ਾਂ ਬੱਚਿਆਂ ਨੂੰ ਪੇਂਟਿੰਗ ਨਾਲ ਦਰਸਾਈਆਂ ਗਈਆਂ ਹਨ, ਉਹ ਇੱਕ ਇੰਜਨ ਦੇ ਡੱਬਿਆਂ ਦੇ ਰੂਪ 'ਚ ਦਿੱਤੀਆਂ ਗਈਆਂ ਹਨ ਤਾਂ ਜੋ ਸੌਖੇ ਤਰੀਕੇ ਨਾਲ ਬੱਚੇ ਸਮਝ ਸਕਣ ਤੇ ਬੱਚਿਆਂ ਦੀ ਬੋਲੀ 'ਚ ਦਿਖਾਇਆ ਗਿਆ ਹੈ ਤੇ ਅੰਤ ਵਿੱਚ ਵੀ ਲਿਖਿਆ ਗਿਆ ਹੋਇਆ ਹੈ ਸੇਵ ਦਾ ਟਰੀ। ਅਤੇ ਇਸੇ ਨੂੰ ਕਾਇਮ ਰੱਖਦੇ ਹੋਏ ਟਰੀ ਲਗਾਏ ਗਏ, ਬੂਟੇ ਲਗਾਏ ਗਏ ਅਤੇ ਨਿੰਮਾ ਵਾਲਾ School ਬਣਾਇਆ ਗਿਆ, ਜੋ ਕਿ ਫਾਜ਼ਿਲਕਾ ਦੇ ਨਾਲ ਨਾਲ Pakistan, ਗੁਆਂਢੀ ਸੂਬੇ Pakistan ਵਿੱਚ ਵੀ ਮਸ਼ਹੂਰ ਹੈ ਸੁਲਤਾਨਪੁਰ ਦਾ ਨਿੰਮਾ ਵਾਲਾ School. ਇੱਥੇ ਬੱਚਿਆਂ ਨੂੰ ਕਿਵੇਂ ਪੜ੍ਹਾਇਆ ਜਾਂਦਾ ਹੈ, ਪਹਿਲੀ ਕਲਾਸ ਦੇ ਬੱਚਿਆਂ ਨੂੰ ਕਿੱਦਾਂ ਪੜ੍ਹਾਇਆ ਜਾਂਦਾ ਹੈ, ਬੱਚੇ ਠੰਡ ਵਿੱਚ ਦਰਵਾਜ਼ੇ ਬੰਦ ਕਰਕੇ ਹਵਾ ਨਾ ਲੱਗੇ ਨੂੰ ਪੜ੍ਹਾਇਆ ਜਾਂਦਾ ਹੈ। ਸਟਾਫ ਵੱਲੋਂ ਕਮਜ਼ੋਰ ਬੱਚਿਆਂ ਨੂੰ ਆਪਦੇ ਨੇੜੇ ਬਿਠਾ ਕੇ ਹੁਸ਼ਿਆਰ ਬੱਚਿਆਂ ਦੇ ਬਰਾਬਰ ਲਿਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਉਹਨਾਂ ਨੂੰ ਪੜ੍ਹਾਇਆ ਵੀ ਜਾਂਦਾ ਹੈ। ਇਸ ਸੰਬੰਧ ਵਿੱਚ ਕੀ ਕੀ ਪੜ੍ਹਾਇਆ ਜਾਂਦਾ ਹੈ ਅਤੇ ਤਰੀਕਾ ਤੁਹਾਨੂੰ ਵਿਖਾ ਰਹੇ ਹਾਂ। ਅਧਿਆਪਕਾਂ ਨਾਲ ਜਦੋਂ ਗੱਲ ਕੀਤੀ ਵੀ ਉਹ ਕੀ ਪੜ੍ਹਾ ਰਹੇ ਹਨ ਤੇ ਕੁਝ ਬੱਚੇ ਨੇੜੇ ਹਨ, ਕੁਝ ਦੂਰ ਹਨ, ਉਹ ਕੀ ਕਰ ਰਹੇ ਹਨ, ਤਾਂ ਉਹਨਾਂ ਨੇ ਇਸ ਬਾਰੇ ਕੀ ਕੁਝ ਕਿਹਾ। ਆਓ ਤੁਸੀਂ ਵੀ ਸੁਣੋ ਪੜ੍ਹਾਉਂਦੇ ਅਧਿਆਪਕਾਂ ਦਾ ਇਸ ਬਾਰੇ ਕੀ ਕਹਿਣਾ ਹੈ ਅਤੇ ਉਹ ਕੀ ਕਰ ਰਹੇ ਹਨ।
ਸਬਜੈਕਟ ਮੈਥ ਪੜ੍ਹਾਈ।
ਤੇ ਇਹ ਜਿਹੜੇ ਬੱਚਿਆਂ ਨੂੰ ਲਿਖਣ ਦੀ ਪ੍ਰੈਕਟਿਸ ਕਰਾਈ ਜਾ ਰਹੀ ਹੈ?
ਸਰ, ਇਹ ਥੋੜੇ ਜਿਹੇ ਬੱਚੇ ਜਿਹੜੇ ਪਿੱਛੇ ਚੱਲ ਰਹੇ ਸੀ, ਉਹਨਾਂ ਨੂੰ ਬਰਾਬਰ ਲਿਆਉਣ ਵਾਸਤੇ।
ਬਰਾਬਰ। ਤੇ ਇਹ ਬੱਚੇ ਸਮਝ ਰਹੇ ਨੇ?
ਹਾਂਜੀ, ਬਿਲਕੁਲ।
ਸੌਖੇ ਤਰੀਕੇ ਨਾਲ। ਤੁਹਾਡਾ ਸ਼ੁਭ ਨਾਮ ਜੀ? ਹੁਣ ਤੁਹਾਨੂੰ ਲੈ ਕੇ ਚੱਲੇ ਹਾਂ School ਦੇ ਮੁੱਖ ਅਧਿਆਪਿਕਾ ਦੇ ਕਮਰੇ ਵਿੱਚ, ਉਹਨਾਂ ਦੇ ਦਫ਼ਤਰ ਵਿੱਚ, ਜਿਨ੍ਹਾਂ ਨੇ ਸਟਾਫ ਨੂੰ ਨਾਲ ਲੈ ਕੇ ਮਿਹਨਤ ਕੀਤੀ ਹੈ ਤੇ School ਨੂੰ ਫਿਰ ਚਾਰ ਚੰਦ ਲਗਾਏ। ਜਿਨ੍ਹਾਂ ਦਾ ਕਹਿਣਾ ਹੈ ਵੀ 1962 ਦਾ ਇਹ School ਬਣਿਆ ਹੈ, ਉਹਨਾਂ ਨੂੰ ਜੋ ਪੱਥਰ ਮਿਲਿਆ ਸੀ 1962 ਦਾ ਮਿਲਿਆ ਸੀ, ਪਰ ਹੋ ਸਕਦਾ ਹੈ ਵੀ ਇਹ School ਉਸ ਤੋਂ ਵੀ ਪੁਰਾਣਾ ਹੋਵੇ। ਕੀ ਕੀ ਕੀਤਾ ਗਿਆ ਹੈ ਤੇ ਕੀ ਕਰ ਰਹੇ ਹਨ, ਇਸ ਸੰਬੰਧ ਵਿੱਚ ਮੈਡਮ ਸ਼ਾਲੂ ਗਰੋਵਰ ਦਾ ਕੀ ਕਹਿਣਾ ਹੈ?
ਨਮਸਕਾਰ ਸਰ।
ਮੈਮ, ਤੁਹਾਡੇ School ਨੂੰ ਨਿੰਮਾ ਵਾਲਾ School ਕਿਹਾ ਜਾਂਦਾ ਸੀ।
ਹਾਂਜੀ।
ਅੱਜ ਵੀ ਜਿਹੜੇ ਵਿਦਿਆਰਥੀ ਇੱਥੋਂ ਪਹਿਲਾਂ ਪੜ੍ਹ ਕੇ ਗਏ ਨੇ, ਚਾਹੇ ਕੋਈ ਇੰਗਲੈਂਡ 'ਚ ਬੈਠਾ ਹੈ, ਚਾਹੇ ਕੋਈ Pakistan ਦੇ ਵਿਦਿਆਰਥੀ ਨੇ, ਚਾਹੇ ਕੋਈ ਅਮਰੀਕਾ 'ਚ ਨੇ, ਚਾਹੇ ਕੋਈ ਕੈਨੇਡਾ 'ਚ ਨੇ, ਉਹ ਅਕਸਰ ਗੱਲ ਕਰਦੇ ਨੇ ਵੀ ਅਸੀਂ ਨਿੰਮਾ ਵਾਲਾ School ਪੜ੍ਹਿਆ, ਸਾਡਾ ਨਿੰਮਾ ਵਾਲਾ School ਸੀ। ਇਹ ਨਿੰਮਾ ਵਾਲਾ School ਕਿਉਂ ਕਿਹਾ ਜਾਂਦਾ ਹੈ?
ਸਰ, ਐਕਚੁਅਲੀ ਸ਼ੁਰੂ ਤੋਂ ਹੀ ਇੱਥੇ ਕਾਫੀ ਨਿੰਮਾਂ ਸੀ School ਦੇ ਵਿੱਚ, ਤੇ ਉਹ ਨਿੰਮਾਂ ਜ਼ਿਆਦਾ ਹੋਣ ਕਰਕੇ ਹੀ ਇਹਦਾ ਨਾਮ ਨਿੰਮਾ ਵਾਲਾ School ਪੈ ਗਿਆ। ਵੈਸੇ ਇਸ School ਦਾ ਨਾਮ ਸੁਲਤਾਨਪੁਰਾ School ਹੈ।
ਸੁਲਤਾਨਪੁਰਾ ਪ੍ਰਾਇਮਰੀ School.
ਹਾਂਜੀ, ਗਵਰਨਮੈਂਟ ਪ੍ਰਾਇਮਰੀ School ਸੁਲਤਾਨਪੁਰਾ।
ਜੀ ਮੈਮ। ਮੈਮ, ਇਹ School ਕਦੋਂ ਦਾ, ਕਿੰਨੇ ਸਾਲ ਪੁਰਾਣਾ ਹੈ ਜਾਂ ਕਦੋਂ ਦਾ ਬਣਿਆ ਹੈ?
ਸਰ, ਇਹ 1962 ਵਿੱਚ ਬਣਿਆ ਸੀ ਜੀ ਪਹਿਲੇ।
ਜੀ, ਤੇ ਮੈਮ, 1962 ਤੇ ਅੱਜ ਕਿੰਨੇ ਵਿਦਿਆਰਥੀ ਨੇ ਜਾਂ ਕਿੰਨੇ ਰੂਮ ਨੇ ਇੱਥੇ ਜੀ?
ਸਰ, ਅਪਰੋਕਸੀਮੇਟਲੀ 250 ਦੇ ਅਬਵ ਹੈਗੇ ਆ ਬੱਚੇ ਆਪਣੇ ਕੋਲ ਇੱਥੇ, ਸਟੂਡੈਂਟਸ ਪੜ੍ਹਦੇ ਆ ਇੱਥੇ ਵਿਦ ਪ੍ਰੀ ਪ੍ਰਾਇਮਰੀ।
ਲਗਭਗ ਅਪਰੋਕਸੀਮੇਟਲੀ? ਜੀ ਮੈਮ, ਤੇ ਮੈਮ, 250 ਦੇ ਕਰੀਬ ਤੁਹਾਨੂੰ ਤੁਹਾਡੇ ਕੋਲ School ਚਲਾਉਣ ਵਾਸਤੇ ਕਿੰਨਾ ਸਟਾਫ ਮੈਂਬਰ ਦਿੱਤੇ ਗਏ ਨੇ ਹੈਗੇ ਨੇ ਜੀ?
ਸਰ, ਇੱਥੇ ਅੱਠ ਟੀਚਰਸ ਨੇ, ਇੱਕ ਹੈੱਡ ਦੀ ਪੋਸਟ ਹੈ ਔਰ ਸੱਤ ਮੇਰੇ ਨਾਲ ਹੈਲਪ ਸਟਾਫ।
ਤੁਹਾਨੂੰ ਸੱਤ ਟੀਚਰ ਨਾਲ School ਚਲਾਉਣ ਵਾਸਤੇ ਮਿਲੇ ਹੋਏ ਨੇ, ਸਭ ਠੀਕ ਚੱਲ ਰਿਹਾ ਜੀ?
ਹੈਲਪਿੰਗ ਹੈਂਡ ਨੇ ਸਰ ਮੇਰੇ ਸਾਥ।
ਤੇ ਠੀਕ ਚੱਲ ਰਿਹਾ ਜੀ?
ਹਾਂਜੀ ਸਰ, ਬਹੁਤ।
ਤੇ ਮੈਮ, ਜਿਹੜੇ ਇੱਥੇ ਬੱਚੇ ਆ ਰਹੇ ਨੇ, ਉਹ ਕਿੱਥੋਂ ਕਿੱਥੋਂ ਆ ਰਹੇ ਨੇ ਜੀ?
ਸਰ, ਨਾਲ ਹੀ ਦੋ ਆਪਣੀਆਂ ਆਬਾਦੀਆਂ ਹੈਗੀਆਂ ਨੇ, ਨਵੀਂ ਆਬਾਦੀ ਹੈ ਔਰ ਇੱਧਰ ਚੱਕਰ ਵਾਲਾ ਝੁੱਗਾ ਹੈ, ਜੋ ਵੀ ਸਲਮ ਏਰੀਆ ਤੋਂ ਹੀ ਬੱਚੇ ਮੋਸਟਲੀ ਆਉਂਦੇ ਆ।
ਬੱਚਿਆਂ ਦੀ ਪੜ੍ਹਾਈ ਠੀਕ ਚੱਲ ਰਹੀ ਹੈ ਜੀ?
ਸਰ, ਬਹੁਤ ਵਧੀਆ ਚੱਲ ਰਹੀ ਹੈ, ਪੇਰੈਂਟਸ ਬੜੇ ਸੈਟੀਸਫਾਈ ਰਹਿੰਦੇ ਆ।
ਸਰਕਾਰ ਵੱਲੋਂ ਜੋ ਸਹੂਲਤਾਂ ਦਿੱਤੀਆਂ ਜਾ ਰਹੀਆਂ, ਪੂਰੀਆਂ ਮਿਲ ਰਹੀਆਂ ਜੀ?
ਸਰ, ਹਾਂਜੀ, ਬਿਲਕੁਲ।
ਸਰਕਾਰ ਨੂੰ ਕੁਝ ਕਹਿਣਾ ਚਾਹੋਗੇ ਜੀ?
ਸਰ, ਗ੍ਰਾਂਟਾਂ ਦੇ ਸਿਰ ਤੇ ਹੀ School ਬਣੇ ਆ ਜੀ।
ਤੇ ਸ਼ਹਿਰ ਵਾਸੀਆਂ ਨੂੰ ਜਾਂ ਬੱਚਿਆਂ ਦੇ ਪੇਰੈਂਟਸ ਨੂੰ ਕੋਈ ਮੈਸੇਜ ਤੁਹਾਡੇ ਵੱਲੋਂ, as a teacher, head teacher ਤੁਸੀਂ ਉਹਨੂੰ ਲੀਡ ਕਰ ਰਹੇ ਹੋ?
ਹਾਂਜੀ ਸਰ।
ਕੁਝ ਮੈਸੇਜ ਦੇਣਾ ਚਾਹੁੰਦੇ ਹੋ?
ਸਰ, ਪੇਰੈਂਟਸ ਨੂੰ ਤਾਂ ਇਹੀ ਗੁਜ਼ਾਰਿਸ਼ ਹੈ ਵੀ ਆਪਣੇ ਬੱਚਿਆਂ ਨੂੰ ਡੇਲੀ School ਭੇਜਣ, ਕਿਉਂਕਿ ਇਹਨਾਂ ਦਿਨਾਂ ਵਿੱਚ ਪੇਰੈਂਟਸ ਆਪਣੇ ਆਪਣੀ ਜਦੋਂ ਦਿਹਾੜੀ ਮਜ਼ਦੂਰੀ ਤੇ ਜਾਂਦੇ ਆ, ਬੱਚਿਆਂ ਨੂੰ ਵੀ ਨਾਲ ਲੈ ਜਾਂਦੇ ਆ ਕਈ ਵਾਰੀ, ਔਰ ਜ਼ਿਆਦਾ ਸਰਦੀ ਵਿੱਚ ਵੀ ਥੋੜ੍ਹੀ ਜਿਹੀ ਬੱਚੇ ਕਈ ਵਾਰੀ ਲੇਟ ਆਉਂਦੇ ਆ ਜਾਂ ਕਿਵੇਂ, ਉਹਨਾਂ ਨੂੰ ਇਹੀ ਹੀ ਹੈ ਵੀ ਟਾਈਮ ਨਾਲ ਜ਼ਰੂਰ ਟਾਈਮ ਤੇ ਹੀ School ਭੇਜਣ ਬੱਚਿਆਂ ਨੂੰ ਔਰ ਡੇਲੀ ਭੇਜਣ।
ਮੈਮ
ਇੱਥੇ ਟੀਚਰਸ ਇੰਨੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਬੱਚਿਆਂ ਨਾਲ, ਇੰਨੀ ਉਹਨਾਂ ਤੇ ਮਿਹਨਤ ਕਰ ਰਹੇ ਨੇ ਸਾਰੇ ਟੀਚਰਸ।
ਬਿਲਕੁਲ ਜੀ। ਜੇ ਨਿੰਮਾਂ ਦੀ ਗੱਲ ਕਰੀਏ ਤਾਂ ਅੱਜ ਵੀ ਇੱਕ ਦੋ ਨਿੰਮਾਂ ਖੜੀਆਂ ਨੇ?
ਸਰ, ਹਾਂਜੀ, ਨਵੀਆਂ ਹੀ।
ਜੇ ਨਵੀਆਂ ਲਗਾਈਆਂ ਲੱਗਦੀਆਂ ਨੇ? ਇਹ ਕੀ ਕਾਰਨ ਬਣਿਆ ਜੀ, ਪਹਿਲਾਂ 1962 ਤੇ 2024?
ਸਰ, ਪਹਿਲੇ ਐਕਚੁਅਲੀ ਇਹ School ਕਾਫੀ ਵੱਡਾ ਸੀ, ਨਾਲ ਹੀ ਰਵਿਦਾਸ ਮੰਦਿਰ ਹੈ।
ਜੀ ਦਾ ਮੰਦਿਰ ਹੈ।
ਉਹ ਫਿਰ ਜਦੋਂ ਵਿੱਚੋਂ ਪਾਰਟੀਸ਼ਨ ਹੋਈ, ਉਹ ਫਿਰ ਨਿੰਮਾ ਉਹਨਾਂ ਵੱਲੇ ਚਲੀਆਂ ਗਈਆਂ, ਮੰਦਿਰ ਵਾਲੀ ਸਾਈਡ ਤੇ ਚਲੀਆਂ ਗਈਆਂ। ਉਸ ਤੋਂ ਬਾਅਦ ਫਿਰ ਅਸੀਂ ਹੁਣ ਆਪਣੇ ਆਪਣੀ ਬਾਉਂਡਰੀ ਦੇ ਵਿੱਚ ਨਿੰਮਾ ਹੋਰ ਲਗਾਈਆਂ।
ਤਾਂ ਜੋ School ਦਾ ਜਿਹੜਾ ਨਾਮ ਹੈ ਉਹ ਮਸ਼ਹੂਰ ਰਹੇ।
ਸਰ, ਨੇਮ ਐਜ਼ it is ਉਵੇਂ।
ਤੁਹਾਡਾ ਸ਼ੁਭ ਨਾਮ ਹੈ?
ਮੇਰਾ ਨਾਮ ਸ਼ਾਲੂ ਗਰੋਵਰ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।